ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਲੇਵਾ ਸਾਧ ਸੰਗਤ ਜੀ, ਅਸੀਂ ਅੱਜ ਪਿੰਡ ਕੀੜੀਆਂ ਹਰੀਕੇ ਦੇ ਲਾਗੇ ਆ, ਉਸ ਪਿੰਡ ਪਿੰਡ ਪੰਡੋਰੀ ਗੋਲਾ ਤੋਂ ਮਿੱਟੀ ਦੇ ਟਰਾਲੇ ਭਰ ਕੇ ਬੋਰੇ ਲੈ ਕੇ ਆਏ ਆ। ਆਣ ਕੇ ਮਨ ਨੂੰ ਬੜਾ ਦੁੱਖ ਹੋਇਆ। ਆ ਜਿੱਥੇ ਬੰਨ ਵੱਜਣ ਡਿਆ ਨਾ, ਇਧਰ ਨੂੰ ਢਾਹ ਲੱਗੀ ਆ, ਖਿਜਰ ਖਵਾਜਾ ਇਹਨੂੰ ਲਈ ਆਉਣ ਡਿਆ, ਪਰ ਉਸ ਜ਼ਿਮੀਂਦਾਰ ਦੇ ਦਸ ਦੇ ਚਾਲੀ ਪੰਤਾਲੀ ਕਿੱਲੇ ਸੁੰਦਰ ਸਿੰਘ ਦੇ ਕੀੜੀਆਂ ਪਿੰਡ ਦੇ, ਉਹਦਾ ਇਹੋ ਹੀ ਥਾਂ ਬਚਿਆ ਜੇ ਜਿਹਦੇ ਵਿੱਚ ਅਸੀਂ ਖਲੋਤੇ ਆ। ਮੈਂ ਐਨ ਆਰ ਵੀਰਾਂ ਨੂੰ, ਜੋ ਵੀ ਲਾਗੇ ਦੀਆਂ ਸੰਗਤਾਂ ਸੁਣਦੀਆਂ, ਭਾਈ ਇਸ ਜ਼ਿਮੀਂਦਾਰ ਦੀ ਮਦਦ ਕੀਤੀ ਜਾਵੇ। ਸੋ ਪੰਡੋਰੀ ਗੋਲਾ ਦੇ ਜੋ ਵੀ ਐਨ ਆਰ ਵੀਰ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਦਾਸ ਬਾਬਾ ਸੁੱਖਾ ਸਿੰਘ ਪਿੰਡ ਪੰਡੋਰੀ ਗੋਲੇ ਤੋਂ, ਭਾਈ ਆ ਤੁਹਾਡੇ ਸੰਯੋਗ ਨਾਲ ਸੇਵਾ ਚੱਲ ਰਹੀ ਹੈ। ਗੁਰਮੁਖੋ ਪਿਆਰਿਓ, ਪਿੰਡ ਬੈਠੇ ਸਾਡੇ ਬਹੁਤੇ ਸੱਜਣ ਬੋਲੀ ਜਾਂਦੇ ਆ, ਫਲਾਨੇ ਥਾਂ ਲੈ ਜਾਓ, ਢੀਂਗੜੇ ਥਾਂ ਲੈ ਜਾਓ। ਉਹ ਭਾਈ ਰੱਜਿਆਂ ਨੂੰ ਰਜਾਉਣ ਡਏ ਜੇ, ਜਿੱਥੇ ਅਸਲ ਭੁੱਖੇ ਆ ਨਾ, ਉਧਰ ਕੋਈ ਨਹੀਂ ਆਉਂਦਾ। ਆ ਮੇਰੇ ਵੀਰ ਨੂੰ ਮੈਂ ਕਹਿੰਦਾ ਇਹਨੂੰ ਘੁਮਾ ਕੇ ਵਿਖਾ ਦੇ ਵੀ ਆ ਸਾਰੀ ਢਾਹ ਲੱਗੀ ਆ। ਆ ਪਿੰਡ ਮੜਨ ਮੜੀਆਂ ਜਿਹੜੇ ਆ ਉਹਨਾਂ ਨੂੰ ਵੀ ਤੇ ਆ ਕੀੜੀਆਂ ਪਿੰਡ ਵੀ। ਆ ਬੇਨਤੀ ਦਾਸ ਵੱਲੋਂ ਕਿ ਆ ਪਿੰਡਾਂ ਦੀ ਕੀੜੀਆਂ ਤੇ ਮਿੱਟੀ ਲੈ ਕੇ ਆਏ ਆ ਤੇ ਇਹਨਾਂ ਸੰਗਤਾਂ ਨੂੰ ਬੇਨਤੀ, ਅਸੀਂ ਨੰਬਰ ਦੇ ਜਾਣੇ ਆ। ਦਾਸ ਦਾ ਨੰਬਰ ਅਠਾਨਵੇਂ ਅੱਠ ਛਿਆਸੀ ਸਤਾਈ ਇੱਕ ਬਿਆਸੀ। ਜਿੱਥੇ ਵੀ ਕਿਤੇ ਲੋੜ ਵਾ, ਉਹ ਲੋੜਵੰਦ ਸਾਨੂੰ ਫੋਨ ਕਰਨ, ਅਸੀਂ ਉੱਥੇ ਲੈ ਕੇ ਆਵਾਂਗੇ, ਕਿਉਂਕਿ ਸਭਰਾਲੇ ਬੰਨ ਤੇ ਵੀ ਬਹੁਤ ਜ਼ਿਆਦੀ ਇਸ ਵੇਲੇ ਮਿੱਟੀ ਪਹੁੰਚ ਗਈ ਆ, ਉੱਥੇ ਬੋਰੇ ਉੱਥੇ ਤੁਸੀਂ ਦੇ ਤੁਰੇ ਫਿਰਦੇ ਆ। ਕੋਈ ਬੇਨਤੀਆਂ ਸੰਗਤਾਂ ਨੂੰ, ਜਿਹੜੀਆਂ ਸਾਡੀਆਂ ਇਹਨਾਂ ਦੇ ਵੀਰ ਨੇ, ਉਹ ਭਾਈ ਇੱਕ ਸਰਕਾਰ ਦੇ ਖਾਤੇ 'ਚ ਪੈਸੇ ਨਾ ਪਾਉਣ। ਜਿਹੜੀਆਂ ਸਰਕਾਰਾਂ ਕਹਿੰਦੀਆਂ ਅਸੀਂ ਨੰਬਰ ਦੇ ਦਿੱਤੇ ਆ ਤੇ ਸਾਡੇ ਖਾਤੇ 'ਚ ਬਸ ਸਾਡੀ ਮਦਦ ਕਰੋ, ਉਹਨਾਂ ਨੇ ਇਹਨਾਂ ਜ਼ਿਮੀਂਦਾਰਾਂ ਗਰੀਬਾਂ ਨੂੰ ਕੀ ਦੇਣਾ? ਤੁਸੀਂ ਦੇਣੀ ਆ ਉੱਥੇ ਮਾਇਆ ਦਿਓ ਜਿੱਥੇ ਤੁਹਾਨੂੰ ਵਿਸ਼ਵਾਸ ਵਾ, ਤੁਹਾਨੂੰ ਪਤਾ ਵਾ ਤੁਹਾਡੀ ਇਹ ਦਹਾਂ ਨੌ ਦੀ ਕਿਰਤ ਕਮਾਈ ਜਿਹੜੀ ਆ ਕਿਤੇ ਲੱਗ ਰਹੀ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।